ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਤੇ ਅੱਜ ਆਪਾਂ ਪਹੁੰਚੇ ਬਈ ਪਿੰਡ ਲੰਭਵਾਲੀ ਆ, ਜ਼ਿਲ੍ਹਾ ਇਹਨੂੰ ਫਰੀਦਕੋਟ ਪੈ ਜਾਂਦਾ, ਤਹਿਸੀਲ ਬਾਈ ਜੈਤੋ, ਤਹਿਸੀਲ ਬਾਈ ਜੈਤੋ ਪੈ ਜਾਂਦੀ ਹੈ ਇਹਨੂੰ।
ਜੈਤੋ।
ਤੇ ਅੱਜ ਤੁਹਾਡੇ ਲਈ ਲੈ ਕੇ ਆਏ ਆ ਵੀਰੇ ਇੱਕ ਵੈੜ। ਇਹ ਬਾਈ ਵੀਡੀਓ ਬਾਈ ਛੋਟੂ ਦੇ ਘਰੋਂ ਆ, ਵਪਾਰ ਦਾ ਕੰਮ ਆ, ਚੰਗੇ ਪਸ਼ੂ ਲੈ ਕੇ ਆਉਂਦਾ ਬਾਈ ਹਰੇਕ ਘਰੀ। ਪਿਛਲੀ ਵੀਡੀਓ ਬਾਈ ਇੱਥੋਂ ਬਣੀ ਸੀ, ਉਹਨੂੰ ਤੁਸੀਂ ਬਹੁਤ ਚੰਗਾ ਰਿਸਪੌਂਸ ਦਿੱਤਾ ਜੀ, ਬਹੁਤ ਵਧੀਆ ਪਿਆਰ ਦਿੱਤਾ। ਤੇ ਅੱਜ ਦੀ ਬਾਈ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਕੀ ਹੈ ਵੀਰੇ ਆਪਣਾ?
ਅੰਗਰੇਜ਼ ਸਿੰਘ ਬਈ।
ਬਾਈ ਦਾ ਨਾਮ ਅੰਗਰੇਜ਼ ਸਿੰਘ ਆ। ਤੇ ਹਾਂ ਵੀਰੇ, ਵੈੜ ਦੀ ਡਿਟੇਲ ਦੱਸੋ, ਕੀ ਵੈੜ ਜੀ?
ਬਈ ਖੀਰੀ ਦੋਂਦੀ ਵੈੜ ਆ ਬਈ, 20 ਲੀਟਰ ਦੁੱਧ ਤਿਆਰ ਆ ਜੀ ਇਹਦੇ ਥੱਲੇ।
ਇਸ ਟਾਈਮ ਖੀਰੀ 4 ਦਿਨ ਸੂਈ ਨੂੰ ਹੋਏ।
4 ਦਿਨ ਸੂਈ ਨੂੰ ਹੋਈ ਆ ਜੀ।
ਪਹਿਲਾ ਸੂਆ ਸੂਈ ਹੈ ਜੀ?
ਪਹਿਲੇ ਸੂਏ ਘਰ ਦੀ ਵੈੜ ਹੈ ਜੀ ਆਪਣੀ।
ਪਹਿਲਾ ਸੂਆ ਸੂਈ, ਘਰ ਦੀ ਵੈੜ ਆ ਜੀ?
ਹਾਂਜੀ।
ਘਰ ਦੀ ਵੈੜ ਆ ਵੀਰੇ। ਤੁਸੀਂ ਬਹੁਤ ਸੋਹਣੀ ਰੰਗ ਰੂਪ ਦੀ ਵੇਖ ਸਕਦੇ ਹੋ, ਹਵਾਨਾ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਵੀਰੇ। ਦੇਖ ਸਕਦੇ ਹੋ ਬਾਈ ਤੁਸੀਂ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ, ਬਹੁਤ ਚੰਗੇ ਥਣ ਲੱਗੇ ਹੋਏ ਆ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ। ਮਾੜਾ ਤੋਰਾ ਵਿਖਾ ਦੇ ਬਾਈ ਯਾਰ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ ਵੈੜ ਦਾ, ਚੰਗਾ ਤੋਰਾ। ਆ ਜਾਓ ਬਾਈ ਜੀ। ਪਹਿਲਾ ਸੂਆ ਵੈੜ, 20 ਲੀਟਰ ਬਾਈ ਦੇ ਕਹਿਣ ਦੇ ਮੁਤਾਬਕ 20 ਲੀਟਰ ਦੁੱਧ ਤਿਆਰ ਹੈ ਇਸ ਟਾਈਮ। ਦੇਖੋ ਬਾਈ ਕਿਹਦੇ ਘਰ ਦਾ ਸ਼ਿੰਗਾਰ ਬਣਦੀ ਆ। ਜੇ ਕਿਸੇ ਵੀਰ ਨੇ ਵੈੜ ਚਾਹੀਦੀ ਆ ਤੇ ਬਾਈ ਕੰਟੈਕਟ ਕਰੋ, ਬਾਈ ਨਾਲ ਫੋਨ ਨੰਬਰ ਵੀ ਦੱਸਾਂਗੇ। ਚੰਗੇ ਪਸ਼ੂ ਲਿਆਉਂਦੇ ਆ ਬਾਈ, ਵਧੀਆ ਗਾਂ ਬਾਈ। ਤੇ ਬਾਈ ਜੀ ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ?
85,000 ਮੁੱਲ ਜੀ।
ਬਾਈ ਇਹਦਾ 85,000 ਮੁੱਲ ਕਰਦੇ ਆ। ਨੰਬਰ ਬੋਲ ਦਿਓ ਜੀ ਇੱਕ ਵਾਰ।
7884450576 ਜੀ।
ਹਾਂਜੀ, ਇੱਕ ਵਾਰ ਫਿਰ ਬੋਲ ਦਿਓ। ਠੀਕ ਹੋ ਜੀ।
7884450576।
ਤੇ ਵੀਰੇ ਮਗਰ ਇਹਦੇ ਕੀ ਹੈ ਜੀ?
ਵੱਛਾ ਬਈ ਮਗਰ।
ਮਗਰ ਇਹਦੇ ਵੱਛਾ ਤੁਸੀਂ ਆਹ ਵੇਖ ਸਕਦੇ ਹੋ, ਵੱਛੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਵੱਛਾ, ਬਹੁਤ ਵਧੀਆ ਵੈੜ ਆ ਵੀਰੇ। ਇਸੇ ਤਰ੍ਹਾਂ ਵੀਰੇ Brar Cattle Farm ਨੂੰ ਸਬਸਕ੍ਰਾਈਬ ਕਰੋ ਤੇ ਚੈਨਲ ਨੂੰ ਸਪੋਰਟ ਕਰੋ, ਤੁਹਾਡੇ ਸਪੋਰਟ ਦੀ ਲੋੜ ਆ। ਤੇ ਇਸੇ ਤਰ੍ਹਾਂ ਤੁਹਾਨੂੰ ਹਰ ਰੋਜ਼ ਇੱਕ ਨਵੀਂ ਵਧੀਆ ਵੀਡੀਓ ਦਿਆ ਕਰਾਂਗੇ। Thank you ਬਾਈ ਜੀ।